ਦੋਸਤੋ, ਅਯੋਧਿਆ ਦੇ ਵਿੱਚ ਬਾਬਰੀ ਮਸਜਿਦ ਢਾਹ ਕੇ ਰਾਮ ਮੰਦਰ ਦੀ ਉਸਾਰੀ ਕੀਤੀ ਜਾ ਰਹੀ ਆ ਤੇ ਇਸ 22 ਜਨਵਰੀ ਨੂੰ ਉਸੇ ਹੀ ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ, ਭਾਵ ਕਿ ਮੋਦੀ ਸਰਕਾਰ ਵੱਲੋਂ ਜੋ ਉਦਘਾਟਨ ਦਾ ਰੌਲਾ ਪਾਇਆ ਜਾ ਰਿਹਾ। 2024 ਦੀਆਂ ਵੋਟਾਂ ਨੂੰ, ਆਪਣੇ ਵੋਟ ਬੈਂਕ ਨੂੰ ਪੱਕਾ ਕਰਨ ਦੇ ਲਈ ਇਸ ਮੰਦਰ ਦਾ ਜਿਹੜਾ ਉਹ ਨਾਮ ਵਰਤਿਆ ਜਾ ਰਿਹਾ ਹੈਗਾ ਔਰ ਆਪਣਾ ਵੋਟ ਬੈਂਕ ਆ ਜਿਹੜਾ ਉਹ ਆਪਣੇ ਵੱਲ ਕੇਂਦਰਿਤ ਕੀਤਾ ਜਾ ਰਿਹਾ। ਦੂਜੇ ਪਾਸੇ ਵਿਰੋਧੀ ਧਿਰਾਂ ਦੇ ਵਿੱਚ ਕਾਂਗਰਸ, ਇੰਡੀਆ ਅਲਾਇੰਸ ਦੇ ਨੇਤਾਵਾਂ ਨੇ ਵੀ ਆ ਜਿਹੜਾ ਉਹ ਇਸ ਉਦਘਾਟਨ ਦੇ ਵਿੱਚ, ਭਾਵ ਕਿ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਆਉਣ ਤੋਂ ਜਿਹੜਾ ਉਹ ਇਨਕਾਰ ਕਰ ਦਿੱਤਾ, ਕਿਉਂਕਿ ਉਹਨਾਂ ਦਾ ਇਹ ਮੰਨਣਾ ਕਿ ਮੋਦੀ ਸਰਕਾਰ ਆ ਜਿਹੜੀ ਉਹ 2024 ਦੀਆਂ ਵੋਟਾਂ ਦਾ ਲਾਹਾ ਲੈਣ ਦੇ ਲਈ ਆ ਜਿਹੜਾ ਉਹ ਇਸ ਮੰਦਰ ਦਾ ਜਿਹੜਾ ਨਾਮ ਵਰਤ ਰਹੀ ਹੈ ਤੇ ਨਾਲ ਹੀ ਰਾਮ ਦੇ ਵਿਚਾਰਾਂ ਦਾ ਤੇ ਰਾਮ ਦੇ ਨਾਮ ਦੀ ਹੈ ਜਿਹੜੀ ਉਹ ਵਰਤੋਂ ਕਰ ਰਹੀ ਆ। ਠੀਕ। ਉਹਨਾਂ ਦਾ ਇਹ ਵੀ ਕਹਿਣਾ ਕਿ ਜੋ ਇਸ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਜੋ ਪ੍ਰੋਗਰਾਮ ਹੋਣੇ ਆ, ਜੋ ਕੁਛ ਹਿੰਦੂ ਧਰਮ ਦੇ ਨਾਲ ਸੰਬੰਧਿਤ ਕੁਛ ਰੀਤੀ ਰਿਵਾਜ ਉੱਥੇ ਹੋਣੇ ਆ, ਉਹ ਵੀ ਮੋਦੀ ਸਰਕਾਰ ਤੇ ਉਹਦੇ ਜਿਹੜੇ ਕੁਛ ਲੀਡਰ ਆ, ਵੱਡੇ ਨੇਤਾਵਾਂ, ਆਰਐਸਐਸ ਦੇ ਲੀਡਰ ਆ, ਉਹ ਉੱਥੇ ਉਹ ਪ੍ਰੋਗਰਾਮ ਆ ਜਿਹੜਾ ਉਹ ਕਰ ਰਹੇ ਆ। ਇਸ ਕਰਕੇ ਅਸੀਂ ਇਸ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਆ ਜਿਹੜਾ ਉਹ ਨਹੀਂ ਜਾਵਾਂਗੇ। ਤੇ ਦੂਜੀ ਗੱਲ, ਹਿੰਦੂ ਧਰਮ ਦੇ ਜੋ ਪ੍ਰਸਿੱਧ ਚਾਰ ਸ਼ੰਕਰਾਚਾਰੀਆ ਹੈਗੇ ਆ, ਉਹਨਾਂ ਨੇ ਵੀ ਆ ਜਿਹੜਾ ਇਸ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ। ਕਿਉਂ ਇਨਕਾਰ ਕੀਤਾ? ਕਿਉਂਕਿ ਉਹਨਾਂ ਨੇ ਕਿਹਾ ਕਿ ਮੰਦਰ ਦੀ ਹੈ ਜਿਹੜੀ ਉਹ ਉਸਾਰੀ ਹਜੇ ਪੂਰੀ ਤਰ੍ਹਾਂ ਨਹੀਂ ਹੋਈ, ਭਾਵ ਕਿ ਮੰਦਰ ਦਾ ਉੱਪਰਲਾ ਹਿੱਸਾ ਹਜੇ ਬਣਿਆ ਨਹੀਂ ਹੈਗਾ। ਉਹਨਾਂ ਨੇ ਇਹ ਕਿਹਾ ਕਿ ਜੇਕਰ ਅਸੀਂ ਇਹ ਕਹਿੰਦੇ ਆ ਕਿ ਪ੍ਰਭੂ ਦਾ ਪੂਰਾ ਸਰੀਰ ਆ, ਤਾਂ ਹਜੇ ਤੱਕ ਆ ਜਿਹੜਾ ਉਹਨਾਂ ਦਾ ਸਿਰ ਨਹੀਂ ਬਣਿਆ, ਇਸ ਕਰਕੇ ਇਸ ਮੰਦਰ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਜਿਹੜੀ ਉਹ ਪੂਰਨ ਰੂਪ ਦੇ ਵਿੱਚ ਸਹੀ ਨਹੀਂ ਹੈਗੀ। ਤੇ ਨਾਲ ਹੀ ਜੋ 22 ਜਨਵਰੀ ਦੀ ਤਰੀਕ ਮੋਦੀ ਸਰਕਾਰ ਨੇ ਤੈਅ ਕੀਤੀ ਆ, ਉਹ ਵੀ ਅਸ਼ੁਭ ਆ। ਇਸ ਕਰਕੇ ਅਸੀਂ ਇਸ ਪ੍ਰਾਣ ਪ੍ਰਤਿਸ਼ਠਾ ਭਾਵ ਉਦਘਾਟਨ ਦੇ ਵਿੱਚ ਆ ਜਿਹੜਾ ਉਹ ਨਹੀਂ ਜਾਵਾਂਗੇ। ਔਰ ਦੂਜੇ ਪਾਸੇ ਇਹ ਵੀ ਦੇਖਿਆ ਜਾ ਸਕਦਾ ਕਿ ਜੋ ਗੋਦੀ ਮੀਡੀਆ ਉਹ ਲਗਾਤਾਰ ਬੀਜੇਪੀ ਆਰਐਸਐਸ ਨੂੰ ਆ ਜਿਹੜਾ, ਭਾਵ ਕਿ ਮੋਦੀ ਸਰਕਾਰ ਨੂੰ ਆ ਜਿਹੜਾ ਉਹ ਰਾਮ ਦੇ ਜਿਹੜਾ ਬਰਾਬਰ ਦਾ ਦਰਜਾ ਦੇਣ ਦੇ ਲਈ ਲਗਾਤਾਰ ਆ ਹਰ ਪਾਸੇ ਮੋਦੀ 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 ਕਰ ਰਿਹਾ। ਔਰ ਇੱਕ ਗੱਲ ਇਹਦੇ 'ਚ ਇਹ ਵੀ ਖਾਸ ਆ ਕਿ ਜੋ ਉੱਥੇ ਅਯੋਧਿਆ ਦੇ ਵਿੱਚ ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਆ, ਉੱਥੇ ਜੋ ਫਲੈਕਸ ਲੱਗਣੇ ਆ, ਜੋ ਉੱਥੇ ਰਾਮ ਮੰਦਰ ਦੇ ਵਿੱਚ ਜੋ ਸ਼੍ਰੀ ਰਾਮਚੰਦਰ ਜੀ ਦੇ ਕੱਟ ਆਊਟ ਲੱਗੇ ਹੈਗੇ, ਉਹਨਾਂ ਦੀਆਂ ਫੋਟੋਆਂ ਲੱਗੀਆਂ ਨੇ, ਉਹਦੇ ਨਾਲ ਹੀ ਆ ਜਿਹੜਾ ਉਹ ਉਸੇ ਹੀ ਤਰ੍ਹਾਂ ਜਿਹੜਾ ਮੋਦੀ ਦੀ ਫੋਟੋ ਲੱਗੀ ਹੋਈ ਆ, ਫਿਰ ਸ਼੍ਰੀ ਰਾਮਚੰਦਰ ਜੀ ਦੀ ਫੋਟੋ ਤੇ ਫਿਰ ਮੋਦੀ ਦੀ ਫੋਟੋ। ਤਾਂ ਭਾਵ ਕਿ ਮੋਦੀ ਨੂੰ ਆ ਜਿਹੜਾ ਇਹ ਗੋਦੀ ਮੀਡੀਆ ਸ਼੍ਰੀ ਰਾਮਚੰਦਰ ਜੀ ਦੇ ਬਰਾਬਰ ਦਾ ਜਿਹੜਾ ਉਹ ਦਰਜਾ ਦੇ ਰਿਹਾ ਔਰ ਦਰਜਾ ਦੇਣ ਦੀ ਕੋਸ਼ਿਸ਼ ਪੂਰੀ ਜ਼ੋਰਾਂ ਤੇ ਕੀਤੀ ਹੋਈ ਆ। ਔਰ ਇਸੇ ਹੀ ਤਰ੍ਹਾਂ ਪੰਜਾਬ ਦੇ ਵਿੱਚ ਜੋ ਸਿੱਖ ਬਹੁ ਗਿਣਤੀ ਆ, ਉਹਨਾਂ ਦੇ ਵਿੱਚੋਂ ਵੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਜਾਂ ਹੋਰ ਕੁਝ ਲੋਕਾਂ ਨੂੰ ਇਸ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਹਾਜ਼ਰ ਹੋਣ ਦੇ ਲਈ ਆ ਜੋ ਸੱਦੇ ਪੱਤਰ ਭੇਜੇ ਗਏ ਆ, ਇਹਦੇ ਖਿਲਾਫ ਵੀ ਆ ਜਿਹੜਾ ਉਹ ਪੰਜਾਬ ਦੇ ਵਿੱਚ ਮਾਹੌਲ ਆ ਜਿਹੜਾ ਉਹ ਗਰਮਾਇਆ ਹੋਇਆ। ਔਰ ਅਲੱਗ-ਅਲੱਗ ਲੋਕਾਂ ਦੇ ਸਿੱਖ ਚਿੰਤਕਾਂ ਦੇ, ਬੁੱਧੀਜੀਵੀਆਂ ਦੇ ਇਸ ਦੇ ਉੱਪਰ ਆਪਣੇ ਆਪਣੇ ਵਿਚਾਰ ਆ ਗਏ ਔਰ ਉਹਨਾਂ ਦਾ ਇਹ ਕਿਹਾ ਜਾ ਰਿਹਾ, ਉਹਨਾਂ ਨੇ ਇਹ ਕਿਹਾ ਕਿ ਇਹ ਜੋ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਆ, ਇਹ ਆ ਜਿਹੜੀ ਉਹ ਸਿੱਖ ਧਰਮ ਨੂੰ ਸਨਾਤਨ ਧਰਮ ਦੇ ਵਿੱਚ ਜੋੜਨ ਦੀ ਹੈ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਇਸੇ ਹੀ ਲੜੀ ਦੇ ਤਹਿਤ ਚੰਡੀਗੜ੍ਹ ਦੇ ਵਿੱਚ ਸਿੱਖ ਵਿਚਾਰ ਮੰਚ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਦੇ ਵਿੱਚ ਬਹੁਤ ਸਾਰੇ ਸਿੱਖ ਚਿੰਤਕਾਂ ਦੀ, ਇਤਿਹਾਸਕਾਰਾਂ ਦੀ ਅਤੇ ਬੁੱਧੀਜੀਵੀਆਂ ਦੀ ਜਿਹੜੀ ਇੱਕ ਵਿਚਾਰ ਚਰਚਾ ਉਹ ਹੋਈ ਹੈਗੀ ਔਰ ਉਸੇ ਵਿਚਾਰ ਚਰਚਾ ਦੇ ਵਿੱਚ ਉਹਨਾਂ ਨੇ ਇਸ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਤੇ ਜੋ ਪੰਜਾਬ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਜਾਂ ਹੋਰ ਲੋਕਾਂ ਨੂੰ ਸੱਦੇ ਭੇਜੇ ਗਏ ਆ, ਉਹਦੇ ਲਈ ਉਹਨਾਂ ਨੇ ਆਪਣੇ ਜਿਹੜੇ ਉਹ ਵਿਚਾਰ ਉੱਥੇ ਪੇਸ਼ ਕੀਤੇ ਆ। ਇਸ ਸਮੇਂ ਪ੍ਰੈਸ ਨੂੰ ਬਿਆਨ ਜਾਰੀ ਕਰਦਿਆਂ ਸਿੱਖ ਚਿੰਤਕ ਅਤੇ ਉੱਘੇ ਇਤਿਹਾਸਕਾਰ ਗੁਰਦਰਸ਼ਨ ਸਿੰਘ ਢਿੱਲੋਂ ਨੇ ਇਹ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਭੈਰਵਈ ਰਾਗ ਦੇ ਵਿੱਚ ਮਹੱਲਾ ਪੰਜਵਾਂ ਅੰਗ ਨੰਬਰ 1136 ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਜੋ ਬਾਣੀ ਆ, ਉਹਨਾਂ ਨੇ ਕਿਹਾ ਕਿ ਉਸ ਦੇ ਅਕੋਰਡਿੰਗ, ਸਾਡੇ ਸਿੱਖ ਧਰਮ ਦੇ ਅਕੋਰਡਿੰਗ ਆ ਜਿਹੜਾ ਇਹ ਜੋ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਆ, ਇਹ ਸਹੀ ਨਹੀਂ ਹੈ, ਇਹ ਪੂਰੀ ਸਿੱਖ ਧਰਮ ਦੇ ਜੋ ਸਿਧਾਂਤਾਂ ਦੇ ਉੱਪਰ ਆ ਉਹ ਪੂਰੀ ਨਹੀਂ ਉਤਰਦੀ। ਉਹਨਾਂ ਨੇ ਗੁਰਬਾਣੀ ਦੇ ਹਵਾਲੇ ਦੇ ਨਾਲ ਜਿਹੜਾ ਪ੍ਰੈਸ ਨੂੰ ਬਿਆਨ ਜਾਰੀ ਕਰਦਿਆਂ ਕਿਹਾ ਕਿ ਵਰਤ ਨਾ ਰਹੋ ਨਾ ਮਹਿਰਮ ਦਾਨਾ, ਤਿਸ ਸੇਵੀ ਜੋ ਰੱਖੇ ਨਿਧਾਨਾ, ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹਾਂ ਨਿਬੇਰਾ ਰਹਾਉ, ਹਜ ਕਾਬੇ ਨਾ ਜਾਓ ਨਾ ਤੀਰਥ, ਪੂਜਾ ਏਕ ਸੇਵੀ ਅਵਰ ਨਾ ਦੂਜਾ, ਪੂਜਾ ਕਹੂ ਨਾ ਨਿਵਾਜ ਗੁਜ਼ਾਰੋ, ਏਕ ਨਿਰੰਕਾਰ ਲੈ ਹਿਰਦੇ ਨਮਸਕਾਰੋ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪੁਰਾਣ, ਕਹੋ ਕਬੀਰ ਏਕੀਆ ਵਖਾਨਾ, ਗੁਰ ਪੀਰ ਮਿਲ ਖੁਦ ਖਸਮ ਪਛਾਨਾ। ਸੋ ਦੋਸਤੋ, ਇਹਨਾਂ ਸਤਰਾਂ ਦੇ ਵਿੱਚ ਸਾਡੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਈ ਨਾ ਤਾਂ ਸਾਡਾ ਹਿੰਦੂ ਧਰਮ ਦੇ ਰੀਤੀ ਰਿਵਾਜਾਂ ਦੇ ਨਾਲ ਕੋਈ ਲੈਣਾ ਦੇਣਾ ਹੈਗਾ ਤੇ ਨਾ ਹੀ ਸਾਡਾ ਜਿਹੜਾ ਮੁਸਲਿਮ ਧਰਮ ਦੇ ਰੀਤੀ ਰਿਵਾਜਾਂ ਦੇ ਨਾਲ ਲੈਣਾ ਦੇਣਾ ਹੈਗਾ, ਕਿਉਂਕਿ ਗੁਰਬਾਣੀ ਹੈ ਜਿਹੜੀ, ਪਹਿਲੀ ਗੱਲ ਤਾਂ ਗੁਰਬਾਣੀ ਹੈ ਜਿਹੜੀ ਉਹ ਮੂਰਤੀ ਪੂਜਾ ਤੋਂ ਬਹੁਤ ਦੂਰ ਆ। ਹਮੇਸ਼ਾ ਹੀ ਗੁਰਬਾਣੀ ਦੇ ਵਿੱਚ ਜਿਹੜਾ ਮੂਰਤੀ ਪੂਜਾ ਦਾ ਵਿਰੋਧ ਹੋਇਆ ਔਰ ਦੂਜੇ ਪਾਸੇ ਜੋ ਅਵਤਾਰਵਾਦ ਵਜੋਂ ਪੇਸ਼ ਕੀਤਾ ਜਾ ਰਿਹਾ, ਉਸ ਦੇ ਵੀ ਇਹ ਜਿਹੜਾ ਉਹ ਵਿਰੋਧ ਦੇ ਵਿੱਚ ਗੁਰਬਾਣੀ ਹਮੇਸ਼ਾ ਖੜੀ ਹੈਗੀ ਆ। ਜੋ ਗੁਰਬਾਣੀ ਦਾ ਮੁੱਖ ਫਲਸਫਾ ਹੈਗਾ ਉਹ ਨਿਰਗੁਣ ਵਿਚਾਰਧਾਰਾ ਵਾਲਾ ਹੈਗਾ, ਕਿਉਂਕਿ ਗੁਰਬਾਣੀ ਦੇ ਵਿੱਚ ਹਮੇਸ਼ਾ ਹੀ ਇਹ ਕਿਹਾ ਜਾਂਦਾ ਕਿ ਪਰਮਾਤਮਾ ਜਿਹੜਾ ਉਹ ਕਣ ਕਣ ਦੇ ਵਿੱਚ ਵਸਿਆ ਹੋਇਆ। ਇਹ ਵਿਚਾਰ ਆ ਜਿਹੜੇ ਉਸ ਸਮੇਂ ਜੋ ਪ੍ਰੈਸ ਨੂੰ ਬਿਆਨ ਜਾਰੀ ਕਰ ਰਹੇ ਆ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ, ਉਹਨਾਂ ਨੇ ਕਿਹਾ। ਔਰ ਦੂਜੇ ਪਾਸੇ ਇਸੇ ਹੀ ਗੱਲ ਨੂੰ ਅੱਗੇ ਤੋਰਦਿਆਂ ਹੋਇਆਂ ਖਾਲਸਾ ਪੰਚਾਇਤ ਦੇ ਆਗੂ ਰਜਿੰਦਰ ਸਿੰਘ ਖਾਲਸਾ ਨੇ ਕਿਹਾ ਕਿ ਜੋ ਇਹ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਆ ਅਯੋਧਿਆ ਦੇ ਵਿੱਚ, ਇਹ ਹੈ ਜਿਹੜੀ ਸਾਡੇ ਸਿੱਖ ਧਰਮ ਨੂੰ ਸਨਾਤਨ ਧਰਮ ਦੇ ਵਜੋਂ ਪੇਸ਼ ਕਰ ਰਹੀ ਆ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜੋ ਰਾਮ ਦਾ ਨਾਮ ਵਰਤਿਆ ਜਾ ਰਿਹਾ ਹੈਗਾ, ਉਹ ਕੋਈ ਸ਼੍ਰੀ ਰਾਮਚੰਦਰ ਜੋ ਦਸ਼ਰਥ ਦੇ ਪੁੱਤਰ ਨੇ, ਉਹਨਾਂ ਦਾ ਨਾਮ ਨਹੀਂ ਹੈ। ਪਰਮਾਤਮਾ ਨੂੰ ਯਾਦ ਕਰਨ ਦੇ ਲਈ, ਪਰਮਾਤਮਾ ਦੇ ਨਾਲ ਗੱਲਾਂ ਬਾਤਾਂ ਕਰਨ ਦੇ ਲਈ ਹੈ ਜਿਹੜਾ ਇਸ ਰਾਮ ਸ਼ਬਦ ਨੂੰ ਵਰਤਿਆ ਗਿਆ। ਸੋ ਇੰਨੀ ਗੱਲਬਾਤ, ਮੈਂ ਸੁਖਪ੍ਰੀਤ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।